ਬਾਬਾ ਜੀ, ਇਮਤਿਹਾਨ ਦੀ ਘੜੀ ਆ ਦੇਖੋ, ਹੈ ਨਾ, ਕਿਉਂਕਿ ਦੁਬਾਰਾ ਦੁਬਾਰਾ ਮੋਰਚੇ ਨਹੀਂ ਲੱਗੇ ਕਰਦੇ। ਤੇ ਸਾਰਿਆਂ ਨੂੰ ਬੇਨਤੀ ਆ ਬਈ ਮੋਰਚੇ ਤਕੜੇ ਕਰੋ, ਠੀਕ ਆ। ਸੰਗਤ ਆ ਰਹੀ ਆ ਤੇ ਹੋਰ ਵੀ ਸੰਗਤ ਨੂੰ ਬੇਨਤੀ ਆ ਵੱਧ ਤੋਂ ਵੱਧ ਪਹੁੰਚੋ। ਇੱਥੇ ਬਹੁਤ ਫੋਰਸ ਆ, ਬਹੁਤ ਸਮਾਨ ਲਾਇਆ ਹੋਇਆ ਇਹਨਾਂ ਨੇ, ਠੀਕ ਆ ਨਾ। ਥੱਲੇ ਵੀ ਜੇਸੀਬੀਆਂ ਸਾਰੀਆਂ, ਐਂਬੂਲੈਂਸਾਂ, ਟਰੈਕਟਰ, ਠੀਕ ਆ ਨਾ। ਬਸ ਆਹੀ ਬੇਨਤੀ ਆ ਭਾਈ, ਠੀਕ ਆ, ਆਪਣੇ ਮੋਰਚਿਆਂ ਨੂੰ ਸੰਭਾਲੋ, ਠੀਕ ਆ। ਐਮਐਸਪੀ ਜ਼ਰੂਰੀ ਆ, ਦੁਬਾਰਾ ਲੜਾਈਆਂ ਨਹੀਂ ਲੜੇ ਜਾਂਦੀਆਂ, ਠੀਕ ਆ ਨਾ। ਤੇ ਤਕੜੇ ਹੋ ਕੇ ਆਪਣੇ ਪਿੰਡਾਂ 'ਚ ਅਨਾਉਂਸਮੈਂਟ ਕਰਾਓ ਤੇ ਪਹੁੰਚੋ ਵੱਧ ਤੋਂ ਵੱਧ ਆਪਣਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ। ਬਾਬਾ ਜੀ, ਅੱਜ ਸਾਡੀ ਜਿਹੜੀ ਲੀਡਰਸ਼ਿਪ ਸੀਗੇ ਸਾਰੀ ਦੀ ਸਾਰੀ, ਹੈ ਨਾ, ਤੇ ਉਹਨਾਂ ਨੂੰ ਹੁਣ ਆਂਦੇ ਹੋਏ ਆਪਣਾ ਪੰਜਾਬ ਸਰਕਾਰ ਨੇ ਚੱਕ ਲਿਆ, ਡੱਲੇਵਾਲ ਸਾਹਿਬ ਨੂੰ ਵੀ, ਸਵਰਨ ਪੰਧੇਰ ਜੀ ਉਹਨਾਂ ਨੂੰ ਵੀ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਹੈ ਨਾ, ਹਰਕਤ ਅੱਜ ਵੱਡੀ ਆ। ਤੇ ਸ਼ੰਭੂ ਬਾਰਡਰ ਤੇ ਆ ਬਾਬਾ ਜੀ, ਹੈ ਨਾ, ਸੰਗਤ ਇੱਥੇ ਹੀ ਆ ਸਾਰੀ ਤੇ ਮੁੰਡੇ ਮਾਂਡੇ ਬਹੁਤ ਆ ਗਏ ਨੇ ਸਾਰੇ। ਤੇ ਸਾਰਿਆਂ ਨੂੰ ਬੇਨਤੀ ਆ ਬਾਈ, ਨੇੜੇ ਲੱਗੋ ਬਾਰਡਰਾਂ ਦੇ, ਠੀਕ ਆ ਨਾ। ਆਹੀ ਟਾਈਮ ਹੁੰਦਾ ਖੜਨ ਦਾ, ਲੜਨ ਦਾ, ਠੀਕ ਆ ਨਾ। ਤੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਆਪਣਾ ਇੱਥੇ ਪਹੁੰਚੋ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਪਹੁੰਚੋ ਤੇ ਸ਼ੰਭੂ ਬਾਰਡਰ ਤੇ। ਬਾਬਾ ਜੀ, ਅੱਜ ਸਾਡੀ ਜਿਹੜੀ ਲੀਡਰਸ਼ਿਪ ਸੀਗੇ ਸਾਰੀ ਦੀ ਸਾਰੀ, ਹੈ ਨਾ, ਤੇ ਉਹਨਾਂ ਨੂੰ ਹੁਣ ਆਂਦੇ ਹੋਏ ਆਪਣਾ ਪੰਜਾਬ ਸਰਕਾਰ ਨੇ ਚੱਕ ਲਿਆ, ਡੱਲੇਵਾਲ ਸਾਹਿਬ ਨੂੰ ਵੀ, ਸਵਰਨ ਪੰਧੇਰ ਜੀ ਉਹਨਾਂ ਨੂੰ ਵੀ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਹੈ ਨਾ, ਹਰਕਤ ਅੱਜ ਵੱਡੀ ਆ। ਤੇ ਸ਼ੰਭੂ ਬਾਰਡਰ ਤੇ ਆ ਬਾਬਾ ਜੀ, ਹੈ ਨਾ, ਸੰਗਤ ਇੱਥੇ ਹੀ ਆ ਸਾਰੀ ਤੇ ਮੁੰਡੇ ਮਾਂਡੇ ਬਹੁਤ ਆ ਗਏ ਨੇ ਸਾਰੇ। ਤੇ ਸਾਰਿਆਂ ਨੂੰ ਬੇਨਤੀ ਆ ਬਾਈ, ਨੇੜੇ ਲੱਗੋ ਬਾਰਡਰਾਂ ਦੇ, ਠੀਕ ਆ ਨਾ। ਆਹੀ ਟਾਈਮ ਹੁੰਦਾ ਖੜਨ ਦਾ, ਲੜਨ ਦਾ, ਠੀਕ ਆ ਨਾ। ਤੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਆਪਣਾ ਇੱਥੇ ਪਹੁੰਚੋ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਪਹੁੰਚੋ ਤੇ ਸ਼ੰਭੂ ਬਾਰਡਰ ਤੇ।